ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ YouTube channel ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਆਲੂ ਗੋਭੀ ਦੀ ਸਬਜ਼ੀ। ਮੈਂ ਆਲੂ ਗੋਭੀ ਨੂੰ ਕੱਟ ਲਿਆ ਹੈ ਤੇ ਨਾਲ ਹੀ ਟਮਾਟਰ ਤੇ ਪਿਆਜ਼ ਨੂੰ ਕੱਟ ਲਿਆ ਹੈ। ਮੈਂ ਦੋ ਟਮਾਟਰ ਤੇ ਦੋ ਪਿਆਜ਼ ਲਏ ਆ, ਥੋੜ੍ਹਾ ਜਿਹਾ ਲਸਣ ਅਦਰਕ ਲਿਆ ਆ। ਹੁਣ ਕੜਾਹੀ ਵਿੱਚ ਤੇਲ ਪਾ ਕੇ ਨਾਲ ਹੀ ਮੈਂ ਦੋ ਚੁਟਕੀ ਹਿੰਗ ਪਾਈ ਆ ਤੇ ਚਮਚੇ ਦਾ ਚੌਥਾ ਹਿੱਸਾ ਮੈਂ ਜੀਰਾ ਪਾਇਆ ਆ। ਇਸ ਵਿੱਚ ਹੀ ਪਿਆਜ਼ ਪਾ ਲੈਣੇ ਆ। ਪਿਆਜ਼ ਨੂੰ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਇਸ ਵਿੱਚ ਟਮਾਟਰ ਪਾ ਦੇਣੇ। ਹੁਣ ਆਪਾਂ ਟਮਾਟਰ ਪਾ ਦਿੱਤੇ ਆ ਜੀ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਟਮਾਟਰ ਜਦੋਂ ਆਪਣਾ ਚੰਗੀ ਤਰ੍ਹਾਂ ਭੁੱਜ ਜਾਂਦਾ ਆ, ਇਹਦੇ ਵਿੱਚ ਹੀ ਆਪਾਂ ਆਲੂ ਪਾ ਦਿੰਨੇ ਆ। ਆਲੂ ਨੂੰ ਥੋੜ੍ਹਾ ਜਿਹਾ ਆਪਾਂ ਸੇਕ ਲਵਾਉਣਾ ਆ। ਆਲੂਆਂ ਦੇ ਨਾਲ ਹੀ ਆਪਾਂ ਗੋਭੀ ਨੂੰ ਪਾ ਦੇਣਾ ਆ। ਆਲੂ ਗੋਭੀ ਨੂੰ ਆਪਾਂ ਦੋਨਾਂ ਨੂੰ ਪਾ ਕੇ ਇਹਦੇ ਵਿੱਚ ਮਿਕਸ ਕਰ ਲੈਣਾ ਆ। ਮਸਾਲੇ ਆਪਾਂ ਬਾਅਦ ਵਿੱਚ ਪਾਵਾਂਗੇ, ਪਹਿਲਾਂ ਚੰਗੀ ਤਰ੍ਹਾਂ ਪਿਆਜ਼ ਟਮਾਟਰ ਦੇ ਨਾਲ ਆਪਾਂ ਇਸ ਨੂੰ ਮਿਕਸ ਕਰ ਲੈਣਾ। ਦੋਨਾਂ ਨੂੰ 5-7 ਮਿੰਟ ਫਰਾਈ ਕਰਨ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਹੁਣ ਪਿਆਜ਼ ਟਮਾਟਰ ਮਿਕਸ ਹੋ ਗਿਆ, ਇਸ ਵਿੱਚ ਆਪਾਂ ਹਰੀ ਮਿਰਚ ਤੇ ਨਮਕ, ਹਲਦੀ ਪਾ ਦਿੱਤੀ ਹੈ। ਨਾਲ ਹੀ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਈ ਆ ਤੇ ਥੋੜ੍ਹਾ ਜਿਹਾ ਹੀ ਮੈਂ ਗਰਮ ਮਸਾਲਾ ਪਾਇਆ ਆ। ਹੁਣ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਆ। 5-7 ਮਿੰਟ ਢੱਕਣ ਤੋਂ ਬਾਅਦ ਹੁਣ ਆਪਣੀ ਗੋਭੀ ਚੰਗੀ ਤਰ੍ਹਾਂ ਬਣ ਚੁੱਕੀ ਆ। ਇਸ ਤਰ੍ਹਾਂ ਬਹੁਤ ਹੀ ਵਧੀਆ ਗੋਭੀ ਦੀ ਸਬਜ਼ੀ ਬਣਦੀ ਆ। ਜ਼ਿਆਦਾ ਆਪਾਂ ਨੂੰ ਫਰਾਈ ਕਰਨ ਦੀ ਵੀ ਨਹੀਂ ਜ਼ਰੂਰਤ ਪੈਂਦੀ, ਨਾ ਜ਼ਿਆਦਾ ਤੇਲ ਐਕਸਟਰਾ ਦੀ ਜ਼ਰੂਰਤ ਪੈਂਦੀ ਆ। ਇਸ ਗੋਭੀ ਦੀ ਸਬਜ਼ੀ ਨੂੰ ਤੁਸੀਂ ਜੀ ਪਰਾਂਠੇ ਦੇ ਨਾਲ ਵੀ ਖਾ ਸਕਦੇ ਹੋ, ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਤੁਹਾਨੂੰ ਮੇਰਾ ਗੋਭੀ ਤੇ ਆਲੂ ਗੋਭੀ ਦੀ ਸਬਜ਼ੀ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਲੱਗਾ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੇਰੀ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.